ਜੇਕਰ ਠੇਕੇਦਾਰ ਮੁਰਦਾ ਮਵੇਸ਼ੀ ਚੁੱਕਣ ਤੇ ਆਮ ਜਨਤਾ ਤੋਂ ਪੈਸੇ ਦੀ ਮੰਗ ਕਰਦਾ ਹੈ ਜਾਂ ਇਸ ਬਾਬਤ ਨਗਰ ਕੌਂਸਲ ਨੂੰ ਕੋਈ ਸ਼ਿਕਾਇਤ ਪ੍ਰਾਪਤ ਹੁੰਦੀ ਹੈ, ਤਾਂ ਠੇਕੇਦਾਰ ਨੂੰ ਨਗਰ ਕੌਂਸਲ ਵੱਲੋਂ ਜਾਰੀ ਕੀਤੇ ਗਏ ਨੋਟਿਸ ਦਾ ਜਵਾਬ ਦੇਣਾ ਲਾਜ਼ਮੀ ਹੋਵੇਗਾ। ਤਸੱਲੀ ਬਖਸ਼ ਜਵਾਬ ਨਾ ਮਿਲਣ ਤੇ ਜਾਂ ਜਵਾਬ ਨਾ ਦੇਣ ਦੀ ਸੂਰਤ ਤੇ ਤੁਰੰਤ ਪ੍ਰਭਾਵ ਦੇ ਨਾਲ ਠੇਕਾ ਰੱਦ ਕਰ ਦਿੱਤਾ ਜਾਏਗਾ। ਤਿੰਨ ਨੋਟਿਸ ਮਿਲਣ ਤੋਂ ਬਾਅਦ ਠੇਕਾ ਰੱਦ ਕਰਨ ਦਾ ਅਧਿਕਾਰ ਪ੍ਰਧਾਨ ਅਤੇ ਕਾਰਜ ਸਾਧਕ ਅਫਸਰ ਨਗਰ ਕੌਂਸਲ ਕੋਲੋਂ ਰਾਖਵਾਂ ਹੋਵੇਗਾ।
ਨਗਰ ਪਾਲਿਕਾ ਨੇ ਠੇਕੇਦਾਰ ਲਈ ਨਾ ਤਾਂ ਉੱਥੇ ਕੋਈ ਨਲਕਾ, ਨਾ ਕੋਈ ਮਕਾਨ ਬਣਾ ਕੇ, ਨਾ ਕੋਈ ਸ਼ੈੱਡ ਵਗੈਰਾ ਲਾ ਕੇ ਦਿੱਤਾ। ਕੂੜਾ ਵੱਖਰਾ, ਜਿੱਥੇ ਕੋਈ ਅੱਡਾ ਰੋੜੀ ਦਾ ਕੰਮ ਆ, ਜਿੱਥੇ ਅਸੀਂ ਕੰਮ ਕਰਦੇ ਆ, ਉੱਥੇ ਕੂੜਾ ਸਿੱਟਦੇ ਆ ਤੇ ਉਹਨਾਂ ਨੂੰ ਰੋਕਦੇ, ਕਹਿੰਦੇ ਸਾਨੂੰ ਕਮੇਟੀ ਦਾ ਹੁਕਮ। ਦੇਖੋ, ਇਹ ਚੀਜ਼ ਦਾ ਵੀ ਖਿਆਲ ਰੱਖਣਾ ਚਾਹੀਦਾ ਨਾ, ਤੇ ਕਮੇਟੀ ਨੂੰ ਵੀ ਸੋਚਣਾ ਚਾਹੀਦਾ ਵੀ ਇਹਨਾਂ ਦੀ ਵੀ ਕੋਈ ਹਿਫਾਜ਼ਤ ਕਰੀਏ, ਕੋਈ ਸ਼ੈੱਡ ਬਣਾ ਕੇ ਦਈਏ, ਨਲਕਾ ਲਾ ਕੇ ਦਈਏ, ਵੀ ਉੱਥੇ ਜੇ ਅਗਰ ਕੰਮ ਕਰਾਂਗੇ ਹੱਥ ਖਰਾਬ ਹੁੰਦੇ ਲੋਕਾਂ ਦੇ ਘਰਾਂ 'ਚ ਜਾ ਕੇ। ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਫਿਰ।
ਨਗਰ ਕੌਂਸਲ ਫਾਜ਼ਿਲਕਾ ਵਿੱਚ ਅੱਜ ਮੁਰਦਾ ਮਵੇਸ਼ੀਆਂ ਨੂੰ ਚੁੱਕਣ ਨੂੰ ਲੈ ਕੇ ਸਾਲ ਦੋ ਹਜ਼ਾਰ ਪੱਚੀ ਅਤੇ ਛੱਬੀ ਦਾ ਠੇਕਾ ਹੋਇਆ, ਜਿਸ ਵਿੱਚ ਖੁੱਲ੍ਹੀ ਬੋਲੀ ਰਾਹੀਂ ਬੋਲੀਦਾਤਾਵਾਂ ਨੇ ਭਾਗ ਲਿਆ ਅਤੇ ਇਹ ਠੇਕਾ ਪਿਛਲੇ ਸਾਲ ਦੇ ਮੁਕਾਬਲੇ ਵੱਧ ਕੇ ਹੋਇਆ। ਪਿਛਲੇ ਸਾਲ ਇਹ ਠੇਕਾ ਲਗਭਗ ਦੋ ਲੱਖ ਚਾਲੀ ਹਜ਼ਾਰ 'ਚ ਗਿਆ ਸੀ, ਜੋ ਕਿ ਇਸ ਸਾਲ ਦੋ ਲੱਖ ਸਤੱਤਰ ਹਜ਼ਾਰ ਵਿੱਚ ਹੋਇਆ, ਜਿਸ ਸੰਬੰਧੀ ਬੋਲੀਦਾਤਾਵਾਂ ਨੂੰ ਨਗਰ ਕੌਂਸਲ ਨੇ ਸ਼ਰਤਾਂ ਵੀ ਦੱਸੀਆਂ ਅਤੇ ਸ਼ਰਤਾਂ ਮੰਨਣ ਤੋਂ ਬਾਅਦ ਬੋਲੀਦਾਤਾਵਾਂ ਨੇ ਬੋਲੀਆਂ ਦਿੱਤੀਆਂ ਅਤੇ ਇਹ ਠੇਕਾ ਨਗਰ ਕੌਂਸਲ ਪ੍ਰਧਾਨ, ਕਾਰਜ ਸਾਧਕ ਅਫਸਰ ਅਤੇ ਤਹਿਸੀਲਦਾਰ ਫਾਜ਼ਿਲਕਾ ਦੀ ਨਿਗਰਾਨੀ ਹੇਠ ਹੋਇਆ। ਨਗਰ ਕੌਂਸਲ ਫਾਜ਼ਿਲਕਾ ਵਿੱਚ ਇਸ ਮੁਤਾਬਕ ਅੱਜ ਤੋਂ ਮੁਰਦਾ ਮਵੇਸ਼ੀਆਂ ਚੱਕਣ ਦਾ ਠੇਕਾ ਹੋ ਗਿਆ ਹੈ। ਜੇਕਰ ਕਿਸੇ ਨੂੰ ਵੀ ਕੋਈ ਮੁਰਦਾ ਮਵੇਸ਼ੀ ਦੀ ਸ਼ਿਕਾਇਤ ਹੈ ਤਾਂ ਨਗਰ ਕੌਂਸਲ ਦੇ ਸੈਨਟਰੀ ਇੰਸਪੈਕਟਰ ਨੂੰ ਨੋਟ ਕਰਾ ਸਕਦਾ ਹੈ ਅਤੇ ਤੁਰੰਤ ਨੋਟ ਹੋਣ ਤੋਂ ਬਾਅਦ ਦੋ ਘੰਟੇ ਵਿੱਚ ਮੁਰਦਾ ਮਵੇਸ਼ੀ ਚੱਕਣਾ ਲਾਜ਼ਮੀ ਹੋਵੇਗਾ। ਇਸ ਮੌਕੇ ਬੋਲਦੇ ਠੇਕੇਦਾਰਾਂ ਨੇ ਵੀ ਆਪਦੀਆਂ ਮੁਸ਼ਕਲਾਂ ਪ੍ਰਧਾਨ ਤੇ ਨਗਰ ਕੌਂਸਲ ਦੇ ਧਿਆਨ ਵਿੱਚ ਲਿਆਂਦੀਆਂ, ਜਿੱਥੇ ਨਗਰ ਕੌਂਸਲ ਅਤੇ ਪ੍ਰਧਾਨ ਵੱਲੋਂ ਇਹਨਾਂ ਮੁਸ਼ਕਲਾਂ ਨੂੰ ਫੌਰੀ ਤੌਰ ਤੇ ਹੱਲ ਕਰਨ ਦਾ ਵਾਅਦਾ ਵੀ ਕੀਤਾ ਗਿਆ ਅਤੇ ਇਹ ਠੇਕਾ ਦੋ ਲੱਖ ਸਤੱਤਰ ਹਜ਼ਾਰ ਰੁਪਏ ਦੇ ਵਿੱਚ ਹੋਇਆ ਅਤੇ ਇਹ ਰਕਮ ਫੌਰੀ ਤੌਰ ਤੇ ਨਗਰ ਕੌਂਸਲ ਵਿੱਚ ਜਮ੍ਹਾਂ ਕਰਾਉਣ ਨੂੰ ਹਦਾਇਤ ਦਿੱਤੀ ਗਈ ਹੈ। ਅਤੇ ਠੇਕੇ ਦੀ ਪ੍ਰਕਿਰਿਆ ਵਿੱਚ ਹੋਰ ਕੀ ਕੀ ਹੋਇਆ ਅਤੇ ਕਿਹੜੇ ਕਿਹੜੇ ਬੋਲੀਦਾਤਾਵਾਂ ਨੇ ਭਾਗ ਲਿਆ ਤੇ ਕਿਵੇਂ ਕਿਵੇਂ ਬੋਲੀ ਲੱਗੀ ਅਤੇ ਕੀ ਕੀ ਸ਼ਰਤਾਂ ਹੋਣਗੀਆਂ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕਿਸ ਤਰ੍ਹਾਂ ਦੀ ਇਹ ਬੋਲੀ ਕਰਾਈ ਗਈ ਹੈ ਜੀ?
ਲਿਖਦੀ ਨੁਮਾਇੰਦਾ।
ਇਹ ਅ, ਆਪਣੇ ਮੁਰਦਾ ਮਵੇਸ਼ੀ ਇੱਕ ਸਾਲ ਵਾਸਤੇ ਠੇਕਾ ਦਿੱਤਾ ਹੈਗਾ ਨਗਰ ਕੌਂਸਲ ਨੇ, ਜਿਹਦੇ 'ਚ ਦ- ਵੱਖ-ਵੱਖ ਬੋਲੀਕਾਰਾਂ ਨੇ ਭਾਗ ਲਿਆ ਸੀਗਾ, ਜਿਹਦੇ ਵਿੱਚ ਸਭ ਤੋਂ ਜਿਹੜੀ ਜ਼ਿਆਦਾ ਬੋਲੀ ਹੈਗੀ ਆ ਉਹ ਦੀਪਕ ਨੇ ਕੀ ਲਈ ਹੈਗੀ ਦੋ ਸਤੱਤਰ ਦੇ ਵਿੱਚ, ਦੀਪਕ ਵਣਜਾਰੇ ਨੇ, ਜਿਹਦੇ ਵਿੱਚ ਦੋ ਸਤੱਤਰ ਅਮਾਊਂਟ ਆਈ ਹੈਗੀ ਹੈ। ਪਿਛਲੀ ਵਾਰੀ ਨਾਲੋਂ ਇਹ ਵੱਧ ਕੇ ਹੋਈ ਹੈ ਸਾਡੀ ਬੋਲੀ। ਪਿਛਲੀ ਵਾਰੀ ਦੋ ਪੰਤਾਲੀ ਦੀ ਸੀਗੀ, ਹੁਣ ਇਹ- ਠੀਕ ਹੈ ਜੀ।
ਲੋਕਾਂ ਵੱਲੋਂ ਕਈ ਵਾਰੀ ਸ਼ਿਕਾਇਤਾਂ ਆਉਂਦੀਆਂ ਸੀ ਵੀ ਪੈਸੇ ਲਏ ਜਾਂਦੇ ਨੇ, ਉਹਨਾਂ ਬਾਰੇ ਕੋਈ ਹਦਾਇਤਾਂ ਕੀਤੀਆਂ ਗਈਆਂ ਨੇ?
ਨਹੀਂ, ਉਹ ਅਸੀਂ ਅ, ਸਾਡੀਆਂ ਸ਼ਰਤਾਂ ਦੇ ਵਿੱਚ ਲਿਖਿਆ ਸੀਗਾ ਵੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਸ਼ਿ- ਸ਼ਿਕਾਇਤ ਸਾਡੇ ਕੋਲ ਆਈ ਤਾਂ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ। ਹਾਂ, ਇਹ ਉਹਨਾਂ ਨੂੰ ਪਹਿਲਾਂ ਹੀ ਪੜ੍ਹ ਕੇ ਸੁਣਾ ਦਿੱਤਾ ਗਿਆ ਸੀਗਾ, ਇਸ ਤਰ੍ਹਾਂ ਦੀ ਗੱਲ ਨਹੀਂ ਆਏਗੀ।
ਸਰ, ਅੱਜ ਨਗਰ ਕੌਂਸਲ ਨਗਰ ਕੌਂਸਲ ਪੁੱਜੇ ਹੋ ਜੀ, ਬੋਲੀ ਹੋਈ ਹੈ ਜੀ, ਕਿਸ ਤਰ੍ਹਾਂ ਦਾ ਮਾਹੌਲ ਸੀ ਤੇ ਕਿੰਨੇ ਦੀ ਬੋਲੀ ਹੋਈ ਹੈ?
ਜਿਹੜੀ ਬੋਲੀ ਹੈ, ਬਿਲਕੁਲ ਨਿਯਮਾਂ ਅਨੁਸਾਰ ਹੋਈ ਹੈ। ਜੋ ਜੋ ਆਪਣਾ ਪਹਿਲਾਂ ਹੀ ਜਿਹੜੀਆਂ ਸ਼ਰਤਾਂ ਜਿਹੜੀਆਂ ਨਿਰਧਾਰਤ ਕੀਤੀਆਂ ਗਈਆਂ ਸੀ, ਉਹਦੇ ਅਨੁਸਾਰ ਹੋਈਆਂ।
ਇਹ ਜਿਹੜੇ ਮੁਰਦਾ ਮਵੇਸ਼ੀਆਂ ਦਾ ਜਿਹੜਾ ਇਹ ਠੇਕਾ ਇਹ ਪੰਦਰਾਂ ਸੱਤ ਦੋ ਹਜ਼ਾਰ ਪੱਚੀ ਤੋਂ ਮਿਤੀ ਚੌਦਾਂ ਸੱਤ ਦੋ ਹਜ਼ਾਰ ਛੱਬੀ ਤੱਕ ਦਾ ਲਿੱਤਾ ਗਿਆ।
ਇਹ ਕਿੰਨੇ ਗਏ ਬੋਲੀ ਜੀ, ਕਿੰਨੀ ਅਮਾਉਂਟ ਸੀ?
ਦੋ ਲੱਖ ਸਤੱਤਰ ਹਜ਼ਾਰ ਦੀ ਬੋਲੀ ਹੋਈ ਹੈ।
ਅੱਜ ਕਿਸ ਤਰ੍ਹਾਂ ਦੀ ਬੋਲੀ ਨਗਰ ਕੌਂਸਲ ਵਿੱਚ ਰੱਖੀ ਗਈ ਸੀ ਜੀ?
ਹਰ ਸਾਲ ਮੁਰਦਾ ਮਵੇਸ਼ੀਆਂ ਨੂੰ ਚੱਕਣ ਦੇ ਵਾਸਤੇ ਬੋਲੀ ਕਰਾਈ ਜਾਂਦੀ ਹੈ। ਇੱਕ ਸਾਲ ਵਾਸਤੇ ਬੋਲੀ ਹੁੰਦੀ ਹੈ। ਉਸ ਲੜੀ ਦੇ ਵਿੱਚ ਅੱਜ ਇੱਕ ਸਾਲ ਦੇ ਵਾਸਤੇ ਬੋਲੀ ਹੋਈ ਹੈ, ਜਿਸ ਦੇ ਵਿੱਚ ਕਾਫੀ ਬੋਲੀਦਾਤਾ ਹਾਜ਼ਰ ਹੋਏ ਨੇ ਔਰ ਪਿਛਲੇ ਸਾਲ ਇਹ ਬੋਲੀ ਦੋ ਲੱਖ ਚਾਲੀ ਹਜ਼ਾਰ ਦੇ ਵਿੱਚ ਗਈ ਸੀ, ਅੱਜ ਇਹ ਬੋਲੀ ਦੋ ਲੱਖ ਸੱਤਰ ਹਜ਼ਾਰ ਦੇ ਵਿੱਚ ਗਈ ਹੈ ਔਰ ਦੀਪਕ ਪੁੱਤਰ ਬੰਜਾਰਾ ਰਾਮ ਜਿਹੜਾ ਹੈ ਠੇਕੇਦਾਰ, ਉਸ ਨੂੰ ਇਹ ਠੇਕਾ ਮਿਲਿਆ ਹੈ ਔਰ ਇੱਕ ਸਾਲ ਦੇ ਵਾਸਤੇ ਉਸਨੇ ਆਪਣੀਆਂ ਸੇਵਾਵਾਂ ਦੇਣੀਆਂ।
ਕਿਸ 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 ਤਰ੍ਹਾਂ ਦੇ ਮਵੇਸ਼ੀ ਜਿਹੜੇ ਚੱਕਣਗੇ ਜੀ ਬਾਜ਼ਾਰਾਂ ਵਿੱਚੋਂ?
ਦੇਖੋ, ਉਹਦੇ ਵਿੱਚ ਸਾਰੀਆਂ ਸ਼ਰਤਾਂ, ਲਗਭਗ ਵੀਹ ਪੱਚੀ ਸ਼ਰਤਾਂ ਨੇ, ਉਹ ਪੜ੍ਹ ਕੇ ਸੁਣਾਈਆਂ ਨੇ, ਜਿਸ ਦੇ ਵਿੱਚ ਇਹ ਹੈ ਵੀ ਜਦੋਂ ਇਹਨਾਂ ਨੂੰ ਇਤਲਾਹ ਮਿਲੇਗੀ, ਇੱਕ ਘੰਟੇ ਦੇ ਵਿੱਚ ਵਿੱਚ, ਦੋ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਉਸ ਮੁਰਦਾ ਮਵੇਸ਼ੀ ਨੂੰ ਚੱਕਣਾ ਹੋਏਗਾ ਔਰ ਕਿਸੇ ਤਰ੍ਹਾਂ ਦੇ ਕੋਈ ਪੈਸਾ ਪਬਲਿਕ ਤੋਂ ਚਾਰਜ ਨਹੀਂ ਕੀਤਾ ਜਾਏਗਾ। ਅਗਰ ਸਾਨੂੰ ਸ਼ਿਕਾਇਤ ਮਿਲਦੀ ਹੈ ਕਿ ਇਸ ਕਿਸੇ ਇਹਨਾਂ ਦੇ ਠੇਕੇਦਾਰ ਦੇ ਬੰਦੇ ਨੇ ਪਬਲਿਕ ਤੋਂ ਮੁਰਦਾ ਮਵੇਸ਼ੀ ਚੱਕਣ ਦੇ ਵਾਸਤੇ ਐਕਸਟਰਾ ਕੋਈ ਡਿਮਾਂਡ ਕੀਤੀ ਹੈ ਜਾਂ ਚਾਰਜ ਕੀਤੇ ਨੇ, ਤਾਂ ਅਸੀਂ ਉਸ ਨੂੰ ਨੋਟਿਸ ਕੱਢਾਂਗੇ ਔਰ ਤਿੰਨ ਨੋਟਿਸ ਕੱਢਣ ਤੋਂ ਬਾਅਦ ਅਸੀਂ ਜਿਹੜੇ ਉਹਨਾਂ ਦੀ ਜਿਹੜੀ ਬੋਲੀ ਉਹ ਠੇਕਾ ਰੱਦ ਕਰ ਦਿਆਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਅਪੀਲ ਕਰਨੀ ਚਾਹਣਾ ਕਿ ਅਜਿਹੋ ਜਿਹੀ ਕੋਈ ਕੋਈ ਮੁਸ਼ਕਿਲ ਜੇਕਰ ਆਵੇ ਤਾਂ ਹੌਸਲਾ ਕਰੋ, ਅੱਗੇ ਆ ਕੇ ਲਿਖਤੀ ਰੂਪ ਵਿੱਚ ਸਾਨੂੰ ਸ਼ਿਕਾਇਤ ਜ਼ਰੂਰ ਦਿਓ। ਅਗਰ ਜਿਤਨੀ ਦੇਰ ਤੱਕ ਸਾਡੇ ਕੋਲ ਸ਼ਿਕਾਇਤ ਨਹੀਂ ਆਉਂਦੀ, ਸਾਡੇ ਹੱਥ ਬੰਨੇ ਹੁੰਦੇ, ਅਸੀਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰ ਸਕਦੇ।
ਇਹ ਕਹਿ
ਅਗਰ ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦਾ ਸਾਫ ਸੁਥਰਾ ਕੰਮ ਹੋਵੇ ਤਾਂ ਪਬਲਿਕ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਪਵੇਗੀ।
ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਵੀ ਜਿੱਥੇ ਮੁਰਦਾ ਮਵੇਸ਼ੀਆਂ ਦਾ ਚਮੜਾ ਵਗੈਰਾ ਜਾਂ ਮਵੇਸ਼ੀ ਸੰਭਾਲ ਰਹੇ ਨੇ, ਉੱਥੇ ਸ਼ੈੱਡ ਨਹੀਂ ਹੈਗਾ, ਪੀਣ ਦਾ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ।
ਜੀ ਬਿਲਕੁਲ, ਇਹ ਉਹਨਾਂ ਦੀ ਜਾਇਜ਼ ਮੰਗ ਹੈ ਜੀ ਔਰ ਸਾਡੀ ਅਸੀਂ ਜਿਹੜੀ ਹਾਊਸ ਦੀ ਮੀਟਿੰਗ ਹਫ਼ਤੇ ਬਾਅਦ, ਹਫ਼ਤੇ ਦੇ ਵਿੱਚ ਵਿੱਚ ਹੋਣੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦੇ ਵਿੱਚ ਸ਼ੈੱਡ ਦਾ ਔਰ ਇਹਨਾਂ ਦੇ ਵਾਸਤੇ ਨਲਕੇ ਦੇ ਔਰ ਪਾਣੀ ਦੇ ਪ੍ਰਬੰਧ ਕਰਕੇ ਉਹਦਾ ਐਸਟੀਮੇਟ ਅਸੀਂ ਇਸ ਮੀਟਿੰਗ ਵਿੱਚ ਪਾ ਦਿਆਂਗੇ।
ਇਹ ਕਹਿੰਦਾ ਤੋਂ ਹਟ ਕੇ ਗੱਲ ਹੈ ਜੀ, ਜਿਹੜੀ ਸਫਾਈ ਦੀਆਂ ਮਸ਼ੀਨਾਂ ਨਗਰ ਕੌਂਸਲ ਦੇ ਟੈਂਡਰ ਕਦੋਂ ਤੱਕ ਲੱਗਣ ਦੀ ਉਮੀਦ ਹੈ ਜੀ?
ਕਿਹਦੀਆਂ ਜੀ?
ਜਿਹੜੀ ਨਗਰ ਕੌਂਸਲ ਨੇ ਆਪ ਮਸ਼ੀਨਾਂ ਪਰਚੇਜ ਕਰਨੀਆਂ ਸਫਾਈ ਦੀਆਂ ਜੀ, ਕੋਈ ਇਸ ਤਰ੍ਹਾਂ ਦੀ ਪ੍ਰਪੋਜ਼ਲ?
ਦੇਖੋ, ਇਹ ਇਹ ਸਵੱਛ ਭਾਰਤ ਮਿਸ਼ਨ ਦੇ ਤਹਿਤ ਹੈ। ਇੱਕ ਛੋਟੀ ਮਸ਼ੀਨ ਸਾਨੂੰ ਜਿਹੜੀ ਹੈ ਪੰਜਾਬ ਗਵਰਨਮੈਂਟ ਵੱਲੋਂ, ਜਿਹੜੀਆਂ ਛੋਟੀਆਂ ਲਾਈਨਾਂ ਨੇ ਸੀਵਰ ਦੀਆਂ, ਕਿਉਂਕਿ ਵੱਡੀ ਗੱਡੀ ਗਲੀਆਂ ਵਿੱਚ ਨਹੀਂ ਦਾਖਲ ਹੋ ਸਕਦੀ, ਉਹ ਛੋਟੀ ਗੱਡੀ ਸਾਨੂੰ ਮਿਲੀ ਹੈ। ਪੰਜਾਬ ਰੋਡਵੇਜ ਦੇ ਅਸੀਂ ਉੱਥੇ ਐਪਲੀਕੇਸ਼ਨ ਦਿੱਤੀ ਹੈ, ਲੈਟਰ ਭੇਜੀ ਹੈ ਕਿ ਉਹਦੀ ਸਾਨੂੰ ਐਵਰੇਜ ਫਿਕਸ ਕਰਕੇ ਦੇਣ, ਉਹਦੇ ਅਕੋਰਡਿੰਗ ਜਿਹੜੀ ਹੈ ਸਾਨੂੰ ਲੌਂਗ ਰੂਟ ਤਿਆਰ ਕਰਨੀ ਪੈਂਦੀ ਹੈ। ਉਹ ਉਮੀਦ ਹੈ ਸੋਮਵਾਰ ਤੱਕ ਸਾਡੀ ਜਿਹੜੀ ਐਵਰੇਜ ਫਿਕਸ ਹੋ ਕੇ ਆ ਜਾਏਗੀ, ਅਸੀਂ ਉਹ ਜਿਹੜੀ ਗੱਡੀ ਗਲੀਆਂ ਵਿੱਚ ਸਫਾਈ ਵਾਸਤੇ ਲਗਾਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।